ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬਾਹਮਣ ਵਾਲਾ, ਇਹ ਪਿੰਡ ਕੋਟਕਪੂਰਾ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਕੋਟਕਪੂਰੇ ਤੋਂ ਮਸਾਂ ਹੀ ਦੋ ਕਿਲੋਮੀਟਰ ਤਿੰਨ ਕਿਲੋਮੀਟਰ ਸਾਈਡ ਤੇ ਹਟਵਾਂ ਇਹ ਪਿੰਡ, ਹਰੀਨੋ ਵਾਲੇ ਪਾਸੇ ਦਾ ਇਹ ਪਿੰਡ ਰਹਿ ਜਾਂਦਾ। ਇਹਦੇ ਨੇੜੇ ਪਿੰਡ ਢਾਬ ਵੀ ਹੈ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਹਾਂ ਦੱਸੋ ਬਾਈ ਜੀ ਹੋਰੀ ਖੇਤੀਬਾੜੀ ਕਰਦੇ ਆ ਮੇਨ, ਤੇ ਨਾਲ ਜਿਵੇਂ ਖੇਤੀਬਾੜੀ ਵਾਲੇ ਹਰੇਕ ਪਰਿਵਾਰ ਕੋਲ ਨੱਬੇ ਪਰਸੈਂਟ ਪਰਿਵਾਰਾਂ ਕੋਲ ਪਸ਼ੂ ਵੀ ਰੱਖੇ ਹੁੰਦੇ, ਉਵੇਂ ਬਾਈ ਜੀ ਹੋਰੀ ਨਾਲ ਮੱਝਾਂ ਤੇ ਗਾਵਾਂ ਘਰੇ ਰੱਖਦੇ ਆ। ਇਹਨਾਂ ਦੇ ਵਿੱਚੋਂ ਹੀ ਇੱਕ ਇਹ ਗਾਂ ਇਹਨਾਂ ਨੇ ਵਿਕਾਊ ਕੀਤੀ ਹੈ ਤੇ ਬਿਲਕੁਲ ਤਾਜ਼ੀ ਸੂਈ ਵੀ ਹੈ। ਇਹਦੇ ਬਾਰੇ ਗੱਲਬਾਤ ਕਰਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਪਸੰਦ ਜਿਹਨੂੰ ਆ ਜੇ, ਇੱਕ ਚੰਗੇ ਦੁੱਧ ਵਾਲੀ ਗਾਂ ਤੁਹਾਨੂੰ ਦਿਖਾ ਰਿਹਾ, ਤੁਸੀਂ ਤਸੱਲੀ ਕਰਕੇ ਖਰੀਦ ਲਿਓ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹੂਗਾ। ਸਵੇਰ ਦਾ ਟਾਈਮ ਹੈ ਲਗਭਗ ਸਾਢੇ ਕੁ ਸੱਤ ਵਜੇ ਦੇ ਆਸ-ਪਾਸ ਦਾ, ਹਜੇ ਇਹਦੀ ਚਵਾਈ ਹੋਣ ਵਾਲੀ ਹੈ। ਇਹ ਗੱਲ ਇਸ ਕਰਕੇ ਦੱਸ ਦੇਈਦੀ ਹੈ ਵੀ ਪਸ਼ੂ ਜਿਹੜਾ ਉਹਦਾ ਹਵਾਨਾ ਤੁਸੀਂ ਭਰਿਆ ਦੇਖ ਰਹੇ ਹੋਵੋਗੇ ਤੇ ਤੁਹਾਨੂੰ ਇਹਦੀ ਜੱਜਮੈਂਟ ਪ੍ਰੋਪਰ ਹੋ ਜੇ। ਸੋਹਣੀ ਹਾਈਟ ਹੈ, ਚੰਗੀ ਲੰਬਾਈ ਹੈ, ਤੇ ਇੱਕ ਹੋਰ ਇਹਦੀ ਖਾਸ ਗੱਲ ਹੈ ਵੀ ਇਹਨੇ ਵੱਛੀ ਨੂੰ ਜਨਮ ਦਿੱਤਾ। ਬੱਚਾ ਤੁਸੀਂ ਇਹਦੇ ਨਾਲ ਵੱਛੀ ਦੇਖ ਸਕਦੇ ਹੋ। ਆਓ ਬਾਈ ਤੋਂ ਜਾਣਕਾਰੀ ਇਹਦੇ ਬਾਰੇ ਲਈਏ, ਫਿਰ ਇਹ ਤੋਰ ਕੇ ਤੁਹਾਨੂੰ ਦਿਖਾ ਦਿਆਂਗੇ। ਫੇਰ ਬੇਨਤੀ ਕਰ ਦਿੰਦਾ ਵੀ ਜਿਹਨੇ ਪਸ਼ੂ ਖਰੀਦਣਾ ਉਹ ਆ ਕੇ ਦੇਖੇ ਤੇ ਆਪਦੀ ਸਮਝ ਨਾਲ ਖਰੀਦੇ। ਬਾਈ ਸਤਿ ਸ਼੍ਰੀ ਅਕਾਲ, ਨਾਮ ਆਪਣਾ ਦੱਸ ਦਿਓ ਬਾਈ।
ਸਤਿ ਸ਼੍ਰੀ ਅਕਾਲ ਜੀ। ਨਾਮ ਸੁਖਵੀਰ ਸਿੰਘ, ਪਿੰਡ 'ਚ ਮੈਨੂੰ ਸੁੱਖੀ ਕਹਿੰਦੇ ਆ ਜੀ।
ਠੀਕ ਹੈ ਸੁਖਵੀਰ ਬਾਈ, ਅੱਜ ਆਪਾਂ ਇੱਕ ਵੈੜ ਵੇਚਣ ਲੱਗੇ ਹਾਂ।
ਜੀ।
ਘਰ ਦੀ ਆਪਣੀ ਇਹ?
ਹਾਂਜੀ ਹਾਂਜੀ, ਘਰ ਦੀ ਜੀ।
ਕਿੰਨਵਾਂ ਸੂਆ ਸੂਪੀ ਬਾਈ?
ਦੂਜਾ ਸੂਆ ਸੂਈ ਹੈ ਜੀ।
ਦੂਜਾ ਸੂਆ। ਸੂਈ ਕਦੋਂ ਬਈ ਇਹ?
ਪਰਸੋਂ ਸੂਈ ਹੈ ਜੀ, ਦੁਪਹਿਰੇ ਬਾਰਾਂ ਕੁ ਵਜੇ।
ਪਰਸੋਂ ਦੁਪਹਿਰੇ ਬਾਰਾਂ ਇੱਕ ਵਜੇ ਦੀ ਸੂਈ ਹੈ।
ਹਾਂਜੀ।
ਅੱਛਾ ਬਾਈ, ਬੱਚਾ ਤਾਂ ਇਹਨੇ ਵੱਛੀ ਦੇਤੀ ਹੈ ਨਾ?
ਹਾਂਜੀ, ਵੱਛੀ ਦਿੱਤੀ ਹੈ ਜੀ।
ਵੱਛੀ ਦਾ ਕੋਈ ਪਤਾ ਕਿਹੜੇ ਬੁੱਲ ਦੀ ਹੈ? ਕੋਈ ਸੀਮਨ ਸਟਰਾ ਸੰਭਾਲਿਆ ਹੋਵੇ ਜਾਂ?
ਏ ਬੀ ਐਸ ਦੀ ਹੈ ਜੀ, ਉਹ ਸਟਰਾ ਹੈ ਨਹੀਂ ਮੇਰੇ ਕੋਲੇ, ਪਰ ਮੈਨੂੰ ਇੰਨਾ ਪਤਾ ਏ ਬੀ ਐਸ ਦੀ ਹੈ ਜੀ।
ਅੱਛਾ, ਹੈ ਏ ਬੀ ਐਸ ਦੇ ਕਿਸੇ ਬੁੱਲ ਦੀ, ਪਰ ਉਹ ਸਟਰਾ ਨਹੀਂ ਆਪਾਂ ਸੰਭਾਲਿਆ।
ਜੀ। ਨਹੀਂ, ਉਹ ਨਹੀਂ, ਐਕਚੁਅਲੀ ਮੇਰੇ ਤੋਂ ਸਾਂਭਿਆ ਨਹੀਂ।
ਦੁੱਧ ਪਹਿਲੇ ਸੂਏ ਕਿੰਨਾ ਚੋਇਆ?
ਪੱਚੀ ਛੱਬੀ ਲੀਟਰ ਤੋਂ ਪਲੱਸ ਹੀ ਸੀਗਾ ਜੀ।
ਪੱਚੀ ਛੱਬੀ ਲੀਟਰ ਪਹਿਲੇ ਸੂਏ ਚੋਇਆ।
ਹਾਂਜੀ ਹਾਂਜੀ।
ਵੈਸੇ ਹੁਣ ਥਣ ਭਲੂਣ ਚ ਵੀ ਹੈ। ਹੁਣ ਚਵਾਈ ਤੁਸੀਂ ਮਸ਼ੀਨ ਨਾਲ ਕਰਦੇ ਹੋ ਜਾਂ ਹੱਥੀਂ ਕਰਦੇ ਹੋ?
ਨਹੀਂ, ਚੁਆਈ ਅਸੀਂ ਹੱਥੀਂ ਹੱਥੀਂ ਕਰਦੇ ਹਾਂ ਜੀ।
ਮਸ਼ੀਨ ਨਹੀਂ ਲਾਈ, ਮਿਲਕਿੰਗ ਮਸ਼ੀਨ ਨਹੀਂ ਲੱਗੀ ਆਪਣੀ।
ਨਹੀਂ, ਮਸ਼ੀਨ ਹੈ ਨਹੀਂ।
ਠੀਕ ਹੈ, ਰੇਟ ਕੀ ਰੱਖਦੇ ਹੋ ਇਹਦਾ ਬਾਈ ਸੁੱਖ?
ਰੇਟ ਇਹਦਾ ਇੱਕ ਪੈਂਤੀ ਹੈ ਜੀ।
ਇੱਕ ਲੱਖ ਪੈਂਤੀ ਹਜ਼ਾਰ।
ਜੀ।
ਖੋਲੋ ਬਾਈ ਇਹਨੂੰ ਤੋਰ ਕੇ। ਦੋਸਤੋ ਰੇਟ ਇੱਕ ਲੱਖ ਤੇ ਪੈਂਤੀ ਹਜ਼ਾਰ ਹੈ। ਸੂਆ ਦੂਜਾ ਸੂਈ ਹੈ, ਪੱਚੀ ਛੱਬੀ ਲੀਟਰਾਂ ਨੂੰ ਪਹਿਲੇ ਸੂਏ ਦੁੱਧ ਬਾਈ ਕਹਿੰਦਾ ਵੀ ਅਸੀਂ ਇਹਦਾ ਚੋਇਆ ਹੈ। ਮਿਲਕਿੰਗ ਮਸ਼ੀਨ ਇਹਨਾਂ ਕੋਲ ਨਹੀਂ ਹੈਗੀ, ਹੱਥੀਂ ਚੁਆਈ ਕਰਦੇ ਆ, ਪਰ ਥਣ ਇਸ ਟਾਈਮ ਇਹਦਾ ਭਲੂਣ ਚ ਦਿੰਦਾ ਹੈ। ਮੇਰੇ ਕੋਲ ਵੀਡੀਓ ਇਹਦੀਆਂ ਗੱਭਣ ਦੀਆਂ ਵੀ ਹੈ, ਤੁਸੀਂ ਵੀ ਉਹ ਬਾਈ ਤੋਂ ਵੀਡੀਓ ਮੰਗਾ ਸਕਦੇ ਹੋ, ਕਿਉਂਕਿ ਪਹਿਲਾਂ ਪਸ਼ੂ ਨੂੰ ਦੇਖ ਲਈਦਾ ਵੀਡੀਓ ਪਾਉਣ ਤੋਂ। ਸੋ ਉਹਦੇ ਚ ਥਣ ਦਾ ਸਾਈਜ਼ ਤੁਹਾਨੂੰ ਜੱਜਮੈਂਟ ਹੋ ਜਾਣੀ।
ਜੀ।
ਸੋਹਣਾ ਢਾਂਚਾ ਦੋਸਤੋ, ਚੰਗੀ ਇਹਦੀ ਹਾਈਟ ਹੈ, ਫਿਟਿੰਗ ਵਾਲਾ ਹਵਾਨਾ ਹੈ, ਹਵਾਨੇ ਦਾ ਆਕਾਰ ਕਾਫੀ ਚੰਗਾ ਦਿੰਦਾ ਹੈ। ਘੁਮਾ ਦਿਓ ਇੱਕ ਗੇੜਾ ਹੋਰ ਕਢਾ ਲਓ ਥੋੜਾ ਜਿਹਾ ਦੋਸਤੋ। ਉੱਪਰੇ ਬੰਦੇ ਤੋਂ ਪਸ਼ੂ, ਘਰੇਲੂ ਪਸ਼ੂ ਡਰ ਜਾਂਦੇ। ਹਵਾਨਾ ਫੇਰ ਦੇਖੋ ਕਰਮਾਂ ਵਾਲੀ ਦਾ, ਚੰਗਾ ਸੋਹਣਾ ਹਵਾਨਾ ਤਿਆਰ ਹੈ। ਬਾਹਰ ਬਾਰਿਸ਼ ਹੋ ਕੇ ਹਟੀ, ਉਹਦੇ ਕਰਕੇ ਚਿੱਕੜ ਬਹੁਤ ਹੈ। ਸੋ ਵੈੜ ਦੇਖੋ ਦੋਸਤੋ, ਇਹਦੀ ਬਣਾਵਟ ਹਵਾਨੇ ਦੀ, ਕਾਫੀ ਚੰਗਾ ਥਣ ਤੇ ਹਵਾਨਾ ਹੈ।
ਸੋ ਦੋਸਤੋ, ਇੱਕ ਹੀ ਨਗ ਅੱਜ ਦੀ ਇਸ ਵੀਡੀਓ 'ਚ ਤੁਹਾਨੂੰ ਦਿਖਾਉਣਾ ਸੀ। ਅਗਾੜੀ ਫੇਰ ਨੋਟ ਕਰਿਓ, ਵੈੜ ਦੀ ਬੜੀ ਚੰਗੀ ਹੈ ਲੰਬਾਈ, ਹਾਈਟ, ਸਾਰਾ ਕੁਝ ਸੁਨੱਖਾ ਸੋਹਣਾ। ਹਵਾਨੇ ਦੀ ਬਣਾਵਟ ਵੀ ਤੁਸੀਂ ਦੇਖੋ, ਹਜੇ ਭਲੂਣ ਹੈ ਹਵਾਨੇ ਤੇ, ਕਿਉਂਕਿ ਪਰਸੋਂ ਅਜੇ ਇਹ ਦੁਪਹਿਰੇ ਬਾਰਾਂ ਕੁ ਵਜੇ ਸੂਈ ਹੈ। ਇਹ ਇਹਦੇ ਨਾਲ ਵੱਛੀ ਹੈ A B S ਦੇ ਕਿਸੇ ਬੁੱਲ ਦੀ, ਸੀਮਨ ਡਿਟੇਲ ਨਹੀਂ ਪਤਾ ਵੱਛੀ ਦੇ ਦੀ। ਸੋ ਇਹ ਵੈੜ ਦੋਸਤੋ ਅੱਜ ਦੀ ਵੀਡੀਓ ਤੁਹਾਨੂੰ ਦਿਖਾਉਣੀ ਸੀ। ਪਸੰਦ ਆਵੇ ਤਾਂ ਨੰਬਰ ਮੈਂ ਪਹਿਲਾਂ ਵੀ ਦੱਸਿਆ ਵੀ ਸਕਰੀਨ ਉੱਤੇ ਬਾਈ ਦਾ ਚੱਲੀ ਜਾਂਦਾ, ਇਸ ਤੇ ਤੁਸੀਂ ਕਾਲ ਕਰ ਸਕਦੇ ਹੋ। ਧੰਨਵਾਦ।